ਜ਼ਿਮਨੀ ਚੋਣਾਂ ਤੇ ਨਤੀਜੇ ਜਿਹੜੇ ਨੇ ਉਹ ਆ ਚੁੱਕੇ ਨੇ ਤੇ ਪੰਜਾਬ ਦੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਆ ਉਸ ਦਾ ਐਲਾਨ ਕਰ ਦਿੱਤਾ। ਨਤੀਜਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਕਾਂਗਰਸ ਪਾਰਟੀ ਨੂੰ ਝਟਕਾ ਲੱਗਿਆ ਹੈ। ਗੱਲ ਗਿੱਦੜਬਾਹਾ ਹਲਕੇ ਦੀ ਕਰਦੇ ਹਾਂ। ਗਿੱਦੜਬਾਹਾ ਹਲਕਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਹਲਕਾ, ਜਿੱਥੋਂ ਉਹਨਾਂ ਦੇ ਪਤਨੀ ਅੰਮ੍ਰਿਤਾ ਵੜਿੰਗ ਇਸ ਚੋਣ ਦੇ ਵਿੱਚ ਹਿੱਸਾ ਲੈ ਰਹੇ ਸੀ। ਅੰਮ੍ਰਿਤਾ ਵੜਿੰਗ ਦੇ ਸਾਹਮਣੇ ਅਕਾਲੀ ਦਲ ਚੋਂ ਆਮ ਆਦਮੀ ਪਾਰਟੀ ਚ ਆਏ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਚੁਣੌਤੀ ਸੀ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਇਸ ਇਲੈਕਸ਼ਨ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿੱਤ ਹਾਸਲ ਕੀਤੀ ਆ। ਡਿੰਪੀ ਢਿੱਲੋਂ ਗਿੱਦੜਬਾਹਾ ਦੇ ਨਵੇਂ ਐਮਐਲਏ ਜਿਹੜੇ ਨੇ ਉਹ ਬਣ ਗਏ ਨੇ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਲਗਾਤਾਰ ਰਾਜਾ ਵੜਿੰਗ ਕਾਂਗਰਸ ਦੀ ਟਿਕਟ ਤੇ ਇੱਥੋਂ ਦੀ ਸੀਟ ਜਿੱਤਦੇ ਰਹੇ ਨੇ, ਪਰ ਇਸ ਵਾਰ ਦੋ ਹਜ਼ਾਰ ਚੌਵੀ ਦੀਆਂ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਦੀ ਅੰਮ੍ਰਿਤਾ ਵੜਿੰਗ ਨੂੰ ਚੌਵੀ ਹਜ਼ਾਰ ਵੋਟਾਂ ਦੇ ਨਾਲ, ਕਰੀਬ ਬਾਈ ਹਜ਼ਾਰ ਵੋਟਾਂ ਦੇ ਨਾਲ ਡਿੰਪੀ ਢਿੱਲੋਂ ਨੇ ਜਿਹੜੀ ਆ ਉਹ ਮਾਤ ਦਿੱਤੀ ਆ। ਬਹੁਤ ਵੱਡੀ ਖਬਰ ਜਿਹੜੀ ਆ ਗਿੱਦੜਬਾਹਾ ਤੋਂ ਆ, ਜਿੱਥੇ ਲਗਭਗ ਇਕਹੱਤਰ ਹਜ਼ਾਰ ਤੋਂ ਵੱਧ ਵੋਟਾਂ ਲੈ ਕੇ ਡਿੰਪੀ ਢਿੱਲੋਂ ਜੇਤੂ ਰਹਿੰਦੇ ਨੇ। ਕਾਂਗਰਸ ਦੀ ਅੰਮ੍ਰਿਤਾ ਵੜਿੰਗ ਨੂੰ ਉਣੰਜਾ ਹਜ਼ਾਰ ਤਿੰਨ ਸੌ ਸਤਾਨਵੇਂ ਵੋਟਾਂ ਪੈਂਦੀਆਂ ਨੇ। ਉੱਥੇ ਹੀ ਭਾਜਪਾ ਦੇ ਵਿੱਚ ਗਏ ਮਨਪ੍ਰੀਤ ਸਿੰਘ ਬਾਦਲ, ਜਿਹੜੇ ਵੱਡਾ ਦਾਅਵਾ ਕਰਦੇ ਸੀ ਕਿ ਮੈਂ ਗਿੱਦੜਬਾਹੇ ਤੋਂ ਬਹੁਤ ਵਾਰ ਜਿੱਤਿਆ, ਮੈਨੂੰ ਗਿੱਦੜਬਾਹੇ ਦੇ ਘਰ ਘਰ ਦਾ ਪਤਾ, ਮਹਿਜ਼ ਬਾਰਾਂ ਹਜ਼ਾਰ ਵੋਟਾਂ ਦੇ ਨਾਲ ਸਬਰ ਕਰਨਾ ਪਿਆ ਮਨਪ੍ਰੀਤ ਬਾਦਲ ਨੂੰ, ਜ਼ਮਾਨਤ ਜ਼ਬਤ ਹੋਈ ਆ ਮਨਪ੍ਰੀਤ ਬਾਦਲ ਦੀ। ਸੋ ਗਿੱਦੜਬਾਹਾ ਦੀ ਸੀਟ ਤੋਂ ਡਿੰਪੀ ਢਿੱਲੋਂ ਅਗਲੇ ਐਮਐਲਏ ਚੁਣੇ ਜਾ ਚੁੱਕੇ ਨੇ। ਗੱਲ ਬਰਨਾਲਾ ਦੀ ਕਰਦੇ ਹਾਂ। ਬਰਨਾਲਾ ਦੀ ਸੀਟ ਬਹੁਤ ਚਰਚਿਤ ਸੀਟ ਸੀ, ਕਿਉਂਕਿ ਬਰਨਾਲਾ ਨੂੰ ਲੈ ਕੇ ਇਹ ਖਬਰਾਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਸੀ ਕਿ ਬਰਨਾਲਾ ਤੋਂ ਗੁਰਦੀਪ ਬਾਠ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦਾ ਖੇਡ ਜਿਹੜਾ ਆ ਉਸ ਨੂੰ ਵਿਗਾੜ ਸਕਦੇ ਨੇ। ਗੁਰਦੀਪ ਬਾਠ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਕੇ ਇਸ ਇਲੈਕਸ਼ਨ ਦੇ ਵਿੱਚ ਹਿੱਸਾ ਲੈ ਰਹੇ ਸੀ। ਗੁਰਦੀਪ ਬਾਠ ਟਿਕਟ ਨਾ ਮਿਲਣ ਤੋਂ ਨਾਰਾਜ਼ ਸੀ। ਆਮ ਆਦਮੀ ਪਾਰਟੀ ਨੇ ਹਰਿੰਦਰ ਸਿੰਘ ਧਾਲੀਵਾਲ ਨੂੰ ਇਸ ਇਲੈਕਸ਼ਨ ਦੇ ਵਿੱਚ ਪਾਰਟੀ ਦਾ ਕੈਂਡੀਡੇਟ ਬਣਾਇਆ। ਉਹਨਾਂ ਦੇ ਸਾਹਮਣੇ ਕਾਂਗਰਸ ਦੇ ਕੁਲਦੀਪ ਸਿੰਘ ਕਾਲਾ ਢਿੱਲੋਂ, ਕੇਵਲ ਸਿੰਘ ਢਿੱਲੋਂ ਭਾਜਪਾ ਦੀ ਸੀਟ, ਭਾਜਪਾ ਦੀ ਟਿਕਟ ਤੇ ਇਸ ਸੀਟ ਤੋਂ ਕੰਟੈਸਟ ਕਰ ਰਹੇ ਸੀ। ਉੱਥੇ ਹੀ ਗੁਰਦੀਪ ਬਾਠ ਆਜ਼ਾਦ ਉਮੀਦਵਾਰ ਵਜੋਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਗੋਬਿੰਦ ਸਿੰਘ ਸੰਧੂ ਦੇ ਉੱਤੇ ਜਿਹੜਾ ਆ ਇਸ ਇਲੈਕਸ਼ਨ ਦੇ ਵਿੱਚ ਦਾਅ ਖੇਡਿਆ ਜਾਂਦਾ। ਨਤੀਜੇ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਜਿਹੜੇ ਨੇ ਉਹ ਆਏ ਨੇ ਸੀਟ ਬਰਨਾਲਾ ਤੋਂ। ਬਰਨਾਲਾ ਦੇ ਵਿੱਚ ਅਠਾਈ ਹਜ਼ਾਰ ਦੋ ਸੌ ਛੱਬੀ ਵੋਟਾਂ ਲੈ ਕੇ ਕਾਂਗਰਸ ਦੇ ਕਾਲਾ ਢਿੱਲੋਂ ਨਵੇਂ ਐਮਐਲਏ ਬਣ ਗਏ ਨੇ। ਜੀ ਹਾਂ, ਤੀਹ ਹਜ਼ਾਰ ਤੋਂ ਵੀ ਘੱਟ ਵੋਟਾਂ ਲੈ ਕੇ ਨਵਾਂ ਐਮਐਲਏ ਮਿਲਿਆ ਬਰਨਾਲੇ ਨੂੰ। ਛੱਬੀ ਹਜ਼ਾਰ ਉਨਾਸੀ ਵੋਟਾਂ ਦੇ ਨਾਲ ਹਰਿੰਦਰ ਸਿੰਘ ਧਾਲੀਵਾਲ ਦੂਜੇ ਨੰਬਰ ਤੇ ਰਹਿੰਦੇ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਇੱਕੀ ਸੌ ਵੋਟਾਂ ਦੇ ਫਰਕ ਦੇ ਨਾਲ ਇੱਥੋਂ ਜਿੱਤਦੇ ਨੇ ਕਾਲਾ ਢਿੱਲੋਂ। ਦਿਲਚਸਪ ਇਹ ਆ ਕਿ ਅਠਾਰਾਂ ਹਜ਼ਾਰ ਦੇ ਕਰੀਬ ਵੋਟਾਂ ਜਿਹੜੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਨੂੰ ਹਲਕਾ ਬਰਨਾਲੇ ਤੋਂ ਮਿਲਦੀਆਂ ਨੇ। ਕੇਵਲ ਸਿੰਘ ਢਿੱਲੋਂ ਸਤਾਰਾਂ ਹਜ਼ਾਰ ਨੌ ਸੌ ਸੈਂਤੀ ਵੋਟਾਂ ਹਾਸਲ ਕਰਦੇ ਨੇ ਤੇ ਉੱਥੇ ਹੀ ਆਜ਼ਾਦ ਉਮੀਦਵਾਰ ਗੁਰਦੀਪ ਸਿੰਘ ਬਾਠ ਸੋਲਾਂ ਹਜ਼ਾਰ ਅੱਠ ਸੌ ਤਰਾਨਵੇਂ ਵੋਟਾਂ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਕਿਹਾ ਜਾ ਸਕਦਾ ਹੈ, ਕਿਉਂਕਿ ਗੁਰਦੀਪ ਬਾਠ ਇਸ ਇਲੈਕਸ਼ਨ ਦੇ ਐਲਾਨ ਤੋਂ ਪਹਿਲਾਂ ਤੱਕ ਆਮ ਆਦਮੀ ਪਾਰਟੀ ਦੇ ਲਈ ਕੰਮ ਕਰਦੇ ਸੀ। ਟਿਕਟ ਨਾ ਮਿਲਣ ਤੋਂ ਨਾਰਾਜ਼ ਹੋਏ ਤੇ ਸਤਾਰਾਂ ਹਜ਼ਾਰ ਦੇ ਕਰੀਬ ਵੋਟਾਂ ਉਹ ਆਜ਼ਾਦ ਲੈ ਗਏ। ਸੋ ਸਿੱਧਾ ਜਿਹਾ ਹਿਸਾਬ ਹੈ ਵੀ ਜੇ ਆਮ ਆਦਮੀ ਪਾਰਟੀ ਗੁਰਦੀਪ ਬਾਠ ਨੂੰ ਟਿਕਟ ਦੇ ਦਿੰਦੀ ਤਾਂ ਆਮ ਆਦਮੀ ਪਾਰਟੀ ਇਸ ਸੀਟ ਨੂੰ ਵੱਡੇ ਮਾਰਜਨ ਨਾਲ ਜਿੱਤ ਸਕਦੀ ਸੀ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਅਠੱਤਰ ਸੌ ਛਿਆਨਵੇਂ ਵੋਟਾਂ ਬਰਨਾਲੇ ਤੋਂ ਹਾਸਲ ਕੀਤੀਆਂ ਨੇ। ਸੋ ਬਰਨਾਲਾ ਦੀ ਸੀਟ ਕਾਂਗਰਸ ਦੀ ਝੋਲੀ ਦੇ ਵਿੱਚ ਪਈ ਆ। ਪੰਜਾਬ ਦੀਆਂ ਬਾਕੀ ਚਾਰ ਦੇ ਵਿੱਚੋਂ ਤਿੰਨ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਡੇਰਾ ਬਾਬਾ ਨਾਨਕ ਦੀ ਗੱਲ ਕਰਦੇ ਹਾਂ, ਕਿਉਂਕਿ ਗਿੱਦੜਬਾਹਾ ਦੇ ਵਾਂਗ ਡੇਰਾ ਬਾਬਾ ਨਾਨਕ ਤੋਂ ਵੀ ਕਾਂਗਰਸ ਦੇ ਵੱਡੇ ਦਿੱਗਜ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਜਿਹੜੀ ਆ ਉਹ ਚੋਣ ਮੈਦਾਨ ਦੇ ਵਿੱਚ ਸਨ। ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਨੇ ਉਨਾਹਠ ਹਜ਼ਾਰ ਦੇ ਕਰੀਬ ਵੋਟਾਂ ਜਿਹੜੀਆਂ ਲੈ ਕੇ ਜਿੱਤ ਹਾਸਲ ਕੀਤੀ ਆ। ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਉਨਾਹਠ ਹਜ਼ਾਰ ਵੋਟਾਂ ਲੈ ਕੇ ਜਿੱਤੀ ਹੈ, ਜਦਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਪਤਨੀ ਜਤਿੰਦਰ ਕੌਰ ਰੰਧਾਵਾ ਨੂੰ ਤਰਵੰਜਾ ਹਜ਼ਾਰ ਤਿੰਨ ਸੌ ਬਾਈ ਵੋਟਾਂ, ਲਗਭਗ ਸਾਢੇ ਪੰਜ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਡੇਰਾ ਬਾਬਾ ਨਾਨਕ ਤੋਂ ਜਿੱਤ ਹਾਸਲ ਕਰਦੀ ਆ। ਇੱਕ ਬਹੁਤ ਵੱਡਾ ਨਾਮ ਸਾਬਕਾ ਸਪੀਕਰ ਨਿਰਮਲ ਸਿੰਘ ਕਾਹਲੋਂ ਦੇ ਸੁਪੁੱਤਰ ਰਵੀ ਕਰਨ ਸਿੰਘ ਕਾਹਲੋਂ ਭਾਜਪਾ ਦੇ ਵਿੱਚ ਪਿਛਲੇ ਸਮੇਂ ਜਾਂਦੇ ਨੇ। ਰਵੀ ਕਰਨ ਕਾਹਲੋਂ ਪਿਛਲੀ ਲੋਕ ਵਿਧਾਨ ਸਭਾ ਦੇ ਵਿੱਚ ਮਹਿਜ਼ ਸਾਢੇ ਚਾਰ ਸੌ ਵੋਟਾਂ ਨਾਲ ਹਾਰਦੇ ਨੇ, ਪਰ ਇਸ ਵਾਰ ਰਵੀ ਕਰਨ ਕਾਹਲੋਂ ਨੂੰ ਮਹਿਜ਼ ਚੌਂਹਠ ਸੌ ਉਣੰਜਾ ਵੋਟਾਂ ਪਈਆਂ ਨੇ। ਜਿੱਥੇ ਜਿੱਤਣ ਵਾਲੇ ਨੂੰ ਉਨਾਹਠ ਹਜ਼ਾਰ ਵੋਟਾਂ ਪਈਆਂ ਨੇ, ਉੱਥੇ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਲੜਨ ਵਾਲੇ ਰਵੀ ਕਰਨ ਸਿੰਘ ਕਾਹਲੋਂ ਨੂੰ ਸਿਰਫ ਚੌਂਹਠ ਸੌ ਉਣੰਜਾ ਵੋਟਾਂ ਪਈਆਂ ਨੇ, ਜ਼ਮਾਨਤ ਜ਼ਬਤ ਹੋਈ ਆ। ਸੋ ਡੇਰਾ ਬਾਬਾ ਨਾਨਕ ਦੇ ਵਿੱਚ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਪਚਵੰਜਾ ਸੌ ਤੋਂ ਵੱਧ ਵੋਟਾਂ ਦੇ ਨਾਲ ਹਾਰ ਜਾਂਦੇ ਨੇ। ਗੱਲ ਕਰਦੇ ਹਾਂ ਚੱਬੇਵਾਲ ਸੀਟ ਦੀ। ਚੱਬੇਵਾਲ ਸੀਟ ਜਿਹੜੀ ਰਾਜਕੁਮਾਰ ਚੱਬੇਵਾਲ ਜਦੋਂ ਸੰਸਦ ਬਣਦੇ ਨੇ ਉਸ ਤੋਂ ਬਾਅਦ ਖਾਲੀ ਹੁੰਦੀ ਆ, ਤਾਂ ਟਿਕਟ ਇਸ ਵਾਰ ਆਮ ਆਦਮੀ ਪਾਰਟੀ ਉਹਨਾਂ ਦੇ ਸੁਪੁੱਤਰ ਨੂੰ ਦਿੰਦੀ ਆ, ਇਸ਼ਾਂਕ ਕੁਮਾਰ ਚੱਬੇਵਾਲ, ਜਿਹੜੇ ਇਸ ਸੀਟ ਤੋਂ ਲਗਭਗ ਬਵੰਜਾ ਹਜ਼ਾਰ ਵੋਟਾਂ ਹਾਸਲ ਕਰਦੇ ਨੇ। ਇਕਵੰਜਾ ਹਜ਼ਾਰ ਨੌ ਸੌ ਚਾਰ ਵੋਟਾਂ ਦੇ ਨਾਲ ਇਸ਼ਾਂਕ ਚੱਬੇਵਾਲ ਜਿਹੜੇ ਨੇ ਹਲਕਾ ਚੱਬੇਵਾਲ ਤੋਂ ਨਵੇਂ ਐਮਐਲਏ ਚੁਣੇ ਜਾਂਦੇ ਨੇ। ਹਰਾਇਆ ਉਹਨਾਂ ਨੇ ਕਾਂਗਰਸ ਦੇ ਉਮੀਦਵਾਰ ਨੂੰ, ਜਿਨ੍ਹਾਂ ਨੂੰ ਮਿਲੀ ਆ ਵੋਟ ਮਹਿਜ਼ ਤੇਈ ਹਜ਼ਾਰ ਦੋ ਸੌ ਚੌਦਾਂ। ਅਠਾਈ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਚੱਬੇਵਾਲ ਦੀ ਸੀਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੇ ਜਿੱਤ ਲਈ ਆ। ਉੱਥੇ ਹੀ ਬੀਜੇਪੀ ਦੇ ਸੋਹਣ ਸਿੰਘ ਠੰਡਲ ਨੂੰ ਛਿਆਸੀ ਸੌ ਬਾਨਵੇਂ ਵੋਟਾਂ ਮਿਲੀਆਂ ਨੇ। ਇੱਥੇ ਵੀ ਭਾਜਪਾ ਦੀ ਜ਼ਮਾਨਤ ਜ਼ਬਤ ਹੁੰਦੀ ਆ। ਸੋ ਚੱਬੇਵਾਲ ਦੀ ਸੀਟ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜੀ ਆ ਉਹ ਆਮ ਆਦਮੀ ਪਾਰਟੀ ਜਿੱਤ ਹਾਸਲ ਕਰਦੀ ਆ।